ਕਿਸੇ ਵੀ ਪਾਰਟੀ ਜਾਂਦਾ ਸੀ, ਸ਼ਰਾਬ ਲਾਜ਼ਮੀ ਪੀਂਦਾ ਸੀ, ਸ਼ਰੇਆਮ ਪੀਂਦਾ ਸੀ ਸ਼ਰਾਬ, ਇਹ 'ਚ ਕੋਈ ਸ਼ੱਕ ਨਹੀਂ ਜੀ।
ਸ਼ਰਾਬ ਪੀਂਦਾ ਸੀ?
ਸ਼ਰਾਬ ਪੀਂਦਾ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਜੇ ਕੋਈ ਕਹੇ ਨਹੀਂ ਪੀਂਦਾ ਸੀ, ਪੀਂਦਾ ਸੀ। ਹਰੇਕ ਬੰਦੇ ਨੇ ਕਿਹਾ ਵੀ ਸ਼ਰਾਬ ਪੀਂਦਾ ਸੀ। ਜਿੰਨੇ ਵੀ ਪੁਲਿਸ ਦੇ ਵਿੱਚ ਮਹਿਕਮੇ ਦੇ ਬੰਦੇ ਨੇ, ਉਹਨਾਂ ਨੇ ਕਿਹਾ ਜੀ ਹਾਂ ਸਾਹਿਬ ਸ਼ਰਾਬ ਪੀਂਦਾ ਹੁੰਦਾ ਸੀ।
ਫਿਰ ਉਹ
ਔਰ ਜਦੋਂ ਪੀ ਲੈਂਦਾ ਸੀ, ਸਾਰੇ ਬੰਦੇ ਡਰਦੇ ਸੀ ਵੀ ਹੁਣ ਕੋਈ ਭਾਣਾ ਨਾ ਵਰਤ ਜੇ।
ਕਿਹੋ ਜਿਹਾ ਭਾਣਾ?
ਜਿਹੜਾ ਸ਼ਰਾਬੀ ਤੋਂ ਵਰਤੀਂਦਾ, ਜੋ ਵੀ ਸ਼ਰਾਬੀ ਕਰ ਸਕਦਾ ਹੁੰਦਾ। ਇੱਕ ਵਾਰੀ ਬਹੁਤ ਵੱਡੀ ਅਫਸਰਾਂ ਦੀ ਪਾਰਟੀ ਸੀ ਜਲੰਧਰ ਦੇ ਵਿੱਚ।
ਕੇਸ ਵੀ ਚੱਲਿਆ ਮੇਰੇ ਖਿਆਲ, ਮੇਰੇ ਹਿਸਾਬ ਨਾਲ।
ਉਹਦਾ ਕੇਸ ਨਹੀਂ ਚੱਲਿਆ।
ਅੱਛਾ, ਤੁਸੀਂ ਜਲੰਧਰ ਵਾਲੀ ਪਾਰਟੀ?
ਹਾਂ, ਜਲੰਧਰ ਵਾਲੀ।
ਚੰਡੀਗੜ੍ਹ 'ਚ ਸੀ ਜਿਹੜੀ ਪਾਰਟੀ ਦਾ ਕੇਸ?
ਹਾਂ, ਉਹ ਕਿਸੇ ਦੀ ਪਾਰਟੀ। ਜਲੰਧਰ ਖਾਣ ਪੀਣ ਸਾਂਝਾ ਹੋ ਗਿਆ, ਵਿੱਚੇ ਪਰਿਵਾਰ ਸੀ। ਜਦੋਂ ਪਰਿਵਾਰ ਸੀ ਤੇ ਕੁਝ ਬੰਦੇ ਅਫਸਰ ਸਿਆਣੇ ਸੀ, ਉਹਨਾਂ ਨੇ ਕਿਹਾ ਵੀ ਕੰਮ ਤਾਂ ਭੈੜਾ ਹੋ ਗਿਆ ਭਾਈ। ਉਹਨਾਂ ਨੇ ਪੌੜੀ ਲਾ ਕੇ ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਗੇਟ ਵਿੱਚ ਦੀ ਨਹੀਂ ਕੱਢੀਆਂ।
ਇਹ ਗੱਲ ਹੋਈ ਸੀ?
ਹਾਂਜੀ।
KPS ਗਿੱਲ ਪਾਰਟੀ ਦੇ ਵਿੱਚ ਸੀ?
ਪਾਰਟੀ ਦੇ ਵਿੱਚ ਸੀ ਉਹ ਚ। ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਪਤਾ ਨਹੀਂ ਕੀ ਹੋ ਜੇ।
ਇੱਕ ਚੰਡੀਗੜ੍ਹ ਵਾਲਾ ਵੀ ਕੇਸ ਸੀ।
ਉਹ ਵੱਖਰਾ ਸੀ।
ਰੂਪਨ ਦਿਓਲ ਦਾ।
ਰੂਪ ਉਹ ਆਇਆ ਸੀ ਵੀ ਉਹ ਵੀ ਪਾਰਟੀ ਸੀ। ਵੇਖੋ, IAS, senior IAS, chief secretary ਦੇ ਰੈਂਕ ਤੱਕ ਜਾਣ ਵਾਲੀ, ਠੀਕ ਹੈ, ਤੇ ਉੱਥੇ ਸ਼ਰਾਬ ਪੀਤੀ ਜਾਂਦੀ ਹੈ ਤੇ ਉਸ ਜਗ੍ਹਾ ਤੇ ਬੰਦੇ ਦੇ ਸਧਾਰਨ ਥੱਪੜ ਜਾਂ ਹੱਥ ਲਾਇਆ ਜਾਂਦਾ, ਜਿੱਥੇ ਪੰਜਾਬੀ ਬੰਦੇ ਆਪਣੀ ਪੰਜਾਬ ਦੇ ਇਥੋਸ ਅਨੁਸਾਰ ਆਪਾਂ ਉਹਨੂੰ ਕੋਈ ਡੀਸੈਂਸੀ ਨਹੀਂ ਕਹਿੰਦੇ।
ਪੱਟ ਤੇ ਹੱਥ ਲਾਇਆ?
ਜਿੱਥੇ ਕਿਤੇ ਵੀ ਲੱਗਿਆ ਹੋਵੇ, ਪੱਟ ਤੇ ਲਾਈਏ, ਪਿਛਲੇ ਪਾਸੇ ਲਾਏ ਹੋਵੇ, ਬੈਕ ਤੇ ਲਾਈਏ, ਹਿੱਕ ਤੇ ਲਾਈਏ, ਜਿੱਥੇ ਕਿਤੇ ਕੋਈ ਬੰਦਾ ਹੱਥ ਲਾਵੇ, ਉਹ ਵੀ ਪਾਰਟੀ ਦੇ ਵਿੱਚ।
ਪਾਰਟੀ ਦੇ ਵਿੱਚ।
ਤੇ ਉਹਨੂੰ ਕੋਈ ਉਹਦੀ ਕੋਈ ਸਲਾਹਤਾ ਸਰਾਹਨਾ ਨਹੀਂ ਕੀਤੀ ਜਾਂਦੀ, ਜਿਹਨੂੰ ਕਹਿੰਦੇ ਵੀ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ। ਉੱਥੇ ਗੱਲ ਚੱਲੀ, ਸਾਰੇ ਹਾਹਾਕਾਰ ਮਚ ਗਈ। ਗਵਰਨਰ ਨੂੰ ਵੀ ਕਹਿਣਾ ਪਿਆ ਉਸ ਵਕਤ ਜਿਹੜਾ ਗਵਰਨਰ ਸੀ ਵੀ ਇਹੋ ਜਿਹੀਆਂ ਪਾਰਟੀਆਂ ਤੋਂ ਗੁਰੇਜ਼ ਕਰਿਆ ਕਰੋ।
ਉਸ ਟਾਈਮ ਦੇ ਗਵਰਨਰ ਨੇ ਇਹ ਗੱਲ ਕਹੀ ਸੀ?
ਹਾਂ, ਗਵਰਨਰ ਨੇ ਕਹੀ ਸੀ ਵੀ ਇਹੋ ਜਿਹੀਆਂ ਪਾਰਟੀਆਂ ਤੋਂ ਗੁਰੇਜ਼ ਕਰਿਆ ਕਰੋ, ਚੰਗਾ ਨਹੀਂ ਲੱਗਦਾ, ਚੰਗੇ ਨਹੀਂ ਲੱਗਦੇ। ਇੱਕ ਪਾਸੇ ਪਾਰਟੀਆਂ ਕਰਦੇ ਹੋ, ਉਹ ਪੰਜਾਬ 'ਚ ਅੱਤਵਾਦ ਆ। ਕਮਾਲ ਨਹੀਂ, ਅਫਸਰ ਪਾਰਟੀਆਂ ਕਰਦੇ ਨੇ।
ਪਾਰਟੀਆਂ ਕਰ ਰਹੇ ਨੇ।
ਹਾਂਜੀ, ਮੌਜਾਂ।
ਮੌਜਾਂ ਕਰ ਰਹੇ।
ਹਾਂਜੀ, ਪੰਜਾਬ 'ਚ ਅੱਤਵਾਦ ਹੈ, ਲੋਕੀ ਮਰ ਰਹੇ ਨੇ। ਆਹ ਵੀ ਵੇਖੋ।
ਲੋਕੀ 7 ਵਜੇ ਤੋਂ ਬਾਅਦ ਘਰਾਂ ਨੂੰ ਬਾਹਰ 2-2 ਵਜੇ ਤੱਕ ਪਾਰਟੀਆਂ ਕਰ ਰਹੇ ਨੇ।
ਘਰਾਂ ਤੋਂ ਬਾਅਦ ਜੀ ਨਿਕਲਦੇ ਨਹੀਂ ਵਿਚਾਰੇ। ਹਾਂਜੀ, ਬਸ 7 ਵਜੇ ਤੋਂ ਬਾਅਦ ਘਰ ਤੋਂ ਬੰਦ, ਪਤਾ ਨਹੀਂ ਕਿਹੜੇ ਘਰ ਦਾ ਕਿਹੜਾ ਬੱਚਾ ਕੌਣ ਚੱਕ ਕੇ ਮਾਰ ਦੇ। ਇਹ ਵੀ ਨਾਲ ਸੀ, ਅਕਸਰ ਹੋਏ।
ਔਰ ਪੰਜਾਬ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਡਾਕੂਮੈਂਟਰੀ ਪ੍ਰੂਫ ਦੇ ਕੇ ਖਾਲੜਾ ਸਾਹਿਬ ਨੇ 25,000 ਬੰਦਿਆਂ ਦਾ ਰਿਕਾਰਡ ਤਾਂ ਕੱਢ ਲਿਆ, ਕੱਢਿਆ ਨਾ?
25,000 ਦਾ ਰਿਕਾਰਡ ਤੁਸੀਂ ਕੱਢਿਆ, ਪਰ ਮੈਂ ਇੱਕ ਇੰਟਰਵਿਊ ਪਿੱਛੇ ਦੇਖ ਰਿਹਾ ਸੀਗਾ।
ਹਾਂ।
KPS ਗਿੱਲ ਦੇ ਬ੍ਰਦਰ ਦੀ ਸੀ।
ਅੱਛਾ ਜੀ।
ਤੇ ਉਹ ਤਾਂ ਕਹਿੰਦੇ 25,000 ਲੋਕ ਤਾਂ ਮਰੇ ਹੀ ਨਹੀਂ।
ਦੇਖੋ ਜੀ, ਉਹਦੇ ਕੋਲ ਰਿਕਾਰਡ ਹੈ, ਔਨ ਰਿਕਾਰਡ ਗੱਲ ਨੂੰ ਤੁਸੀਂ ਰਿਕਾਰਡ ਨੂੰ ਕਿਵੇਂ ਕਰ ਸਕਦੇ ਹੋ? ਉਹ ਤਾਂ ਦੁਬਾਰੇ ਵੈਰੀਫਾਈ ਕੀਤਾ ਜਾ ਸਕਦਾ। ਕਿਤਾਬ ਹੈ, ਉਹਨੇ ਲਿਖਿਆ ਹੈ, ਫਿਰ ਖਾਲੜੇ ਨੂੰ ਮਾਰਿਆ ਜਾਂਦਾ। ਖਾਲੜਾ ਕੋਈ ਅੱਤਵਾਦੀ ਸੀ? ਕੋਈ ਸਰਕਾਰੀ ਅੱਤਵਾਦੀ ਸੀ ਜਾਂ ਵਿਰੋਧੀ ਅੱਤਵਾਦੀ ਸੀ? ਨਾ, ਦੋਨੇ ਨਹੀਂ ਸੀ। ਉਹੋ ਜਿਹਾ ਬੰਦਾ ਵੀ ਵਿਦਵਾਨ ਬੰਦਾ ਜਿਹੜਾ ਹਿਊਮਨ ਰਾਈਟਸ ਦੀ ਗੱਲ ਕਰਦਾ ਸੀ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਮਨੁੱਖੀ ਸਤਿਕਾਰ ਦੀ ਗੱਲ ਕਰਦਾ ਸੀ, ਮਨੁੱਖੀ ਜ਼ਿੰਦਗੀ ਦੀ ਗੱਲ ਕਰਦਾ ਸੀ, ਉਹ ਵੀ ਇਹ ਧਰਤੀ ਦੇ ਉੱਤੇ ਮਾਰਿਆ ਜਾਂਦਾ ਹੈ।
ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ।
ਔਰ ਕੋਈ ਕੁਸਕਿਆ ਤੱਕ ਨਹੀਂ ਵੀ ਖਾਲੜਾ ਮਰ ਗਿਆ ਜਾਂ ਮਾਰਤਾ। ਅੱਜ ਤੱਕ ਨਹੀਂ ਕਿਸੇ ਨੂੰ ਪੁੱਛ ਲਓ, ਜੇ ਪੰਜਾਬ ਦਾ ਬੰਦਾ ਕੋਈ ਦੱਸ ਦੇ ਤਾਂ, ਕਿਉਂਕਿ ਪੰਜਾਬ ਦੇ ਲੋਕਾਂ ਦਾ ਚੇਤਾ ਨਾ ਹਫ਼ਤਾ ਕੁ ਰਹਿੰਦਾ, ਉਸ ਤੋਂ ਬਾਅਦ ਭੁੱਲ ਜਾਂਦੇ ਆ।
ਲੋਕਾਂ ਨੂੰ ਤਾਂ ਖਾਲੜੇ ਦਾ ਨਾਮ ਉਦੋਂ ਪਤਾ ਲੱਗਿਆ ਜਦੋਂ ਪਤਾ ਲੱਗਿਆ ਦਿਲਜੀਤ ਦੀ ਫਿਲਮ ਆ ਰਹੀ।
ਆ ਰਿਹਾ, ਖਾਸ ਤੌਰ ਤੇ ਉਦੋਂ ਪਤਾ ਲੱਗਿਆ।
ਉਸ ਤੋਂ ਪਹਿਲਾਂ ਕਿਤਾਬ ਕਿਸੇ ਨੂੰ
ਕਿਉਂਕਿ ਪਤਾ ਹੀ ਨਹੀਂ। ਇਸੇ ਕਰਕੇ ਤਾਂ ਪੰਜਾਬ ਦੇ ਉੱਤੇ ਇਹਨਾਂ ਦੇ ਉੱਤੇ ਇਹੋ ਜਿਹਾ, ਕਿਉਂਕਿ ਪੰਜਾਬੀ ਲੋਕਾਂ ਦਾ ਚੇਤਾ ਦੂਜਿਆਂ ਦੇ ਮੁਕਾਬਲੇ ਘੱਟ ਹੈ। ਇਹ ਸ਼ਾਮ ਨੂੰ ਹੀ ਸ਼ਰਾਬ ਦਾ ਦੋ ਲਾਉਂਦੇ ਆ ਘੁੱਟਾ ਤੇ ਬੱਲੇ ਬੱਲੇ ਹੋਣ ਲੱਗ ਜਾਂਦੀ ਆ। ਪਿੰਡਾਂ 'ਚ ਵੀ ਸ਼ਰਾਬ ਚੱਲਦੀ ਹੈ, ਸ਼ਹਿਰਾਂ ਦੇ ਕਲੱਬਾਂ 'ਚ ਸ਼ਰਾਬ ਚੱਲਦੀ ਹੈ। ਦੁੱਖ ਤਾਂ ਕਿਸੇ ਦੇ ਯਾਦ ਹੀ ਨਹੀਂ। ਇਹ ਤਾਂ ਆਪਦੇ ਪਿਓ ਦਾ ਸੰਸਕਾਰ ਕਰਕੇ ਹੁਣ ਉਹਦੇ ਸ਼ਰਾਬ ਪੀ ਜਾਂਦੇ ਆ। ਇਹੋ ਜਿਹੇ ਲੋਕ ਵੀ ਹੈਗੇ ਪੰਜਾਬ 'ਚ। ਜਦੋਂ ਬੰਦੇ ਨੂੰ ਰੋਟੀ ਚੰਗੀ ਨਾ ਲੱਗੇ, ਇਹ ਸਾਹਮਣੇ ਆਉਂਦਾ ਹੈ। ਜਦੋਂ ਕਿ ਪੰਜਾਬ ਦੁੱਖਾਂ ਦਾ ਭਰਿਆ ਪਿਆ, ਇਹ 'ਚ ਕੋਈ ਸ਼ੱਕ ਨਹੀਂ। ਭਾਵੇਂ ਗੁਰੂ ਪੀਰ ਹੋਏ, ਉਹ ਵੀ ਦੁੱਖਾਂ ਦੇ ਭਰੇ ਸੀ ਵਿਚਾਰੇ। ਗੁਰੂ ਅਰਜਨ ਦੇਵ ਦੁੱਖਾਂ ਦਾ ਭਰਿਆ ਨਹੀਂ ਸੀ? ਕੀ ਕਸੂਰ ਸੀ ਉਹਦਾ, ਫਕੀਰ ਬੰਦੇ ਦਾ, ਵੀ ਉਹਨਾਂ ਦੁਨੀਆ ਨੂੰ ਉਹਨਾਂ ਨੇ ਇੱਕ ਐਸੀ ਕਿਤਾਬ ਦੇਤੀ ਜਿੱਥੇ 500 ਸਦੀਆਂ ਦੀ ਚੇਤਨਾ ਸੀ, ਰੂਹਾਨੀ ਚੇਤਨਾ ਸੀ, ਵੀ ਆ ਚੱਕੋ, ਸੰਪਾਦਨਾ ਕਰਤਾ ਸ੍ਰੀ ਗੁਰੂ ਗ੍ਰੰਥ ਸਾਹਿਬ। ਉਹ ਵੀ ਨਹੀਂ ਉਸ ਵਕਤ ਦੀਆਂ ਸਰਕਾਰਾਂ ਤੋਂ ਸਹਿਣ ਹੋਇਆ। ਗੁਰੂ ਸਾਹਿਬ ਦੇ ਬੱਚਿਆਂ ਦਾ, ਬਾਬਾ ਬੰਦਾ ਬਹਾਦਰ ਦਾ, ਫਿਰ ਘੱਲੂਘਾਰੇ ਪੰਜਾਬ ਦੀ ਧਰਤੀ ਤੇ ਹੋਏ ਸੀ ਤੇ ਪੰਜਾਬ ਦੇ ਲੋਕਾਂ ਨੇ ਘੱਲੂਘਾਰਿਆਂ ਦੇ ਵਿੱਚ ਇੱਕ ਪਾਸੇ ਮਾਸੂਮ ਮਰ ਰਹੇ ਆ, ਘੱਲੂਘਾਰਿਆਂ ਦੇ ਵਿੱਚ ਮਾਸੂਮ, ਦੂਜੇ ਪਾਸੇ ਪੰਜਾਬ ਦੀ ਰਾਜ ਕਰਦਾ ਸ਼੍ਰੇਣੀ ਅਬਦਾਲੀਆਂ ਦਾ ਸਾਥ ਦੇ ਰਹੀ ਹੈ। ਇਹ ਵੀ ਨਾਲ ਪੱਕੀ ਗੱਲ ਆ। ਉਹਨਾਂ ਦਾ ਨਾਂ ਕੀ ਹੈ? ਭਗਵਾਨ ਦਾਸ ਘੇਰੜਾ, ਆਕਲ ਦਾਸ ਨਿਰੰਜਣੀਆਂ, ਹਰ ਭਗਤ ਨਿਰੰਜਣੀਆਂ, ਰਾਮਾ ਰੰਧਾਵਾ, ਸੈਂਕੜੇ ਨਾਂ ਲੈ ਸਕਦੇ ਹੋ। ਹੁਣ ਦੱਸੋ ਉਹਨਾਂ ਨੂੰ ਆਪਾਂ ਕੀ ਕਹਾਂਗੇ? ਪਾਪੀ ਕਹਾਂਗੇ, ਦੁਸ਼ਟ ਕਹਾਂਗੇ, ਚੰਦਰੇ ਕਹਾਂਗੇ? ਉਹ ਕਿਸੇ ਦੇ ਯਾਦ ਨਹੀਂ। ਬੰਦਾ 35-36 ਹਜ਼ਾਰ ਮਰਵਾਤਾ। ਬਗਾਨੇ ਸਟੇਟ ਤੋਂ ਬਾਹਰੋਂ ਸੱਦ ਕੇ ਬੰਦਾ, ਕੋਈ ਅਫਗਾਨਿਸਤਾਨ ਚੋਂ, ਕਦੇ ਈਰਾਨ ਚੋਂ, ਸੱਦੇ ਜਾਂਦੇ ਅਬਦਾਲੀ ਵਰਗੇ। ਔਰ ਥੋੜੇ ਦਿੱਲੀ ਲੁੱਟੀ ਜਾਂਦੀ ਹੈ, ਉਹ ਵੀ ਲੁਟਾਉਣ ਦੇ ਵਿੱਚ ਇੱਥੋਂ ਦੇ ਲੋਕਾਂ ਦਾ ਹੱਥ ਸੀ।
KPS ਗਿੱਲ ਵੀ ਤਾਂ ਅਸਾਮ ਤੋਂ ਸੱਦਿਆ ਗਿਆ ਸੀ।
ਹਾਂ, ਚਲੋ ਇਹ ਤਾਂ ਆਪਣੇ ਮੁਲਕ ਦੀ ਇੱਕ ਸਟੇਟ ਹੈ।
ਸਰਕਾਰ ਨੇ ਹੀ ਸੱਦਿਆ ਸੀ।
ਸਰਦਾਰ, ਹਾਂ, ਵੀ ਉਹ ਤੋਂ ਬਗੈਰ ਜਿਵੇਂ ਪੰਜਾਬ ਨਹੀਂ ਸਮਝਦਾ, ਉਹ ਅਸਾਮ ਹੀ ਸਾਂਭ ਲਓ। ਅਸਾਮ ਦਾ ਬੜਾ ਘਾਣ ਹੋਇਆ ਸੀ।
ਅਸਾਮ ਦਾ ਵੀ ਪਹਿਲਾਂ ਘਾਣ?
ਬਹੁਤ ਘਾਣ ਹੋਇਆ ਬੇਟੇ ਅਸਾਮ ਦੇ ਵਿੱਚ। ਅਸਾਮ ਨੂੰ ਤਾਂ ਪੰਜਾਬ ਦੀਆਂ ਨਾਲੋਂ ਵੀ ਵੱਧ ਬੇੜਾ ਗਰਕ ਕੀਤਾ ਸੀ।
ਅੱਛਾ ਜੀ।
ਹਾਂਜੀ, ਪੰਜਾਬ ਦੇ ਵਿੱਚ ਵੇਖੋ, ਪੰਜਾਬ ਦੀ ਸਭ ਤੋਂ ਜਿਹੜੀ ਮਾੜਾ ਦੁਖਾਂਤ ਵਾਪਰਿਆ ਕਿ ਹਿੰਦੂ ਸਿੱਖ ਪੰਜਾਬ ਦੇ ਵਿੱਚ ਕੋਈ ਵੀ ਫਰਕ ਨਹੀਂ।
ਕੋਈ ਫਰਕ ਨਹੀਂ ਸੀ।
ਜਿਹੜਾ ਸਿੱਖ ਹੈ, ਹਿੰਦੂ ਪਰਿਵਾਰ ਦੇ ਘਰੇ ਪੈਦਾ ਹੋਇਆ। ਇਹ ਪੱਕੀ ਗੱਲ ਹੈ, ਕਿਉਂਕਿ ਹਿੰਦੂ ਪਰਿਵਾਰ ਦੇ ਵਿੱਚ ਆਪਣੀ ਪਰੰਪਰਾ ਸੀ ਗੁਰੂਆਂ ਕਰਕੇ ਵੀ ਪਹਿਲਾ ਵੱਡਾ ਬੱਚਾ ਸਿੱਖ ਔਰ ਅੰਮ੍ਰਿਤਧਾਰੀ ਸਿੱਖ। ਉੱਥੇ ਦਫਾੜ ਪਵਾ ਤਾਂ ਲੋਹੜਾ ਆ ਗਿਆ।